ਸ਼੍ਰੀਮਤੀ ਇੰਦਰਾ ਗਾਂਧੀ ਕਣਕ ਲੈਣ ਵਾਸਤੇ ਅਮਰੀਕਾ ਗਈ। ਅਮਰੀਕਾ ਜਦੋਂ ਕਣਕ ਮੁੱਲ ਲੈਣੀ ਸੀ, ਕਣਕ ਲੈਣ ਵਾਸਤੇ ਗਈ ਤੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਵੀ ਪਾਰਲੀਮੈਂਟ ਦੇ ਵਿੱਚ ਬੇਨਤੀ ਕਰ ਲਈ, ਜੇ ਸਾਡੇ ਐਮਪੀਆਂ ਨੇ ਇਜਾਜ਼ਤ ਦੇਤੀ ਤਾਂ ਤੈਨੂੰ ਕਣਕ ਦਿੱਤੀ ਜਾਊ। ਤੇ ਉੱਥੇ ਜਦੋਂ ਇਹਨਾਂ ਨੂੰ ਮਾਈਕ ਤੋਂ, ਜਿਸ ਤਰ੍ਹਾਂ ਰਾਗੀ ਸਾਹਿਬ ਸਾਡੇ ਸਾਨੂੰ ਬੁਲਾ ਰਹੇ ਨੇ, ਜਿਹੜਾ ਲੋਕ ਸਭਾ ਦਾ ਸਪੀਕਰ ਹੁੰਦਾ, ਜਿਸ ਤਰ੍ਹਾਂ ਆਪਣੇ ਉਹਨਾਂ ਦੇ ਸੈਕਟਰੀ ਨੇ ਬੁਲਾਇਆ, ਉਹਨੇ ਇਹ ਨਹੀਂ ਕਿਹਾ ਵੀ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਆਈ ਹੈ। ਉਹ ਕਹਿੰਦਾ ਇੰਡੀਆ ਤੋਂ ਇੱਕ ਲੇਡੀ ਆਈ ਹੈ, ਇਹਦੀ ਤੁਸੀਂ ਗੱਲ ਸੁਣਿਓ, ਜੇ ਮਨਜ਼ੂਰ ਹੋਈ ਹਾਂ ਕਰ ਦਿਓ, ਯੈਸ ਕਰ ਦਿਓ, ਨਹੀਂ ਨੋ ਕਰ ਦਿਓ। ਇਹਦੇ ਵਿੱਚ ਇੰਦਰਾ ਗਾਂਧੀ ਨੇ ਆਪਣੀ ਇੰਨੀ ਬੇਇੱਜ਼ਤੀ ਮਹਿਸੂਸ ਕੀਤੀ, ਹੱਥ ਕੰਬ ਗਏ, ਬੋਲਿਆ ਨਹੀਂ ਗਿਆ। ਤੇ ਇਹਦੇ ਮੁੱਖ ਸਕੱਤਰ ਨੇ ਕਿਤਾਬ ਦੇ ਵਿੱਚ ਜ਼ਿਕਰ ਦਿੱਤਾ ਕਿ ਜਦੋਂ ਜਹਾਜ਼ ਵਿੱਚ ਬੈਠੀ ਇੰਡੀਆ ਨੂੰ ਆਉਣ ਦੇ ਲਈ ਇਹ ਜਹਾਜ਼ ਦੀ ਸੀਟ ਨਾਲ ਟੱਕਰਾਂ ਮਾਰਦੀ ਆਈ ਤੇ ਰੋਂਦੀ ਆਈ, ਔਰ ਇਸ ਦਿੱਲੀ ਵਿੱਚ ਆਣ ਕੇ ਇਹਨੇ ਪ੍ਰੈਸ ਕਾਨਫਰੰਸ ਕੀਤੀ ਕਿ ਮੈਨੂੰ ਇਹ ਪੰਜਾਬ, ਹਰਿਆਣਾ, ਰਾਜਸਥਾਨ, ਮੇਰੇ ਦੇਸ਼ ਦੇ ਕਿਸਾਨੋਂ, ਮੇਰੀ ਐਡੀ ਬੇਇੱਜ਼ਤੀ ਹੋਈ ਕਿ ਮੁੱਲ ਨੂੰ ਵੀ ਆਪਾਂ ਨੂੰ ਕਣਕ ਨਹੀਂ ਮਿਲੀ, ਤੁਸੀਂ ਇੰਨੀ ਕਣਕ ਪੈਦਾ ਕਰੋ, ਦੇਸ਼ ਦੇ ਅਨਾਜ ਦੇ ਭੰਡਾਰ ਭਰ ਦਿਓ। ਉਹ ਬੇਨਤੀ ਸੁਣ ਕੇ ਸਾਡੇ ਦੇਸ਼ ਦੇ ਯੋਧਿਆਂ ਨੇ ਇੰਨੀ ਕਣਕ ਪੈਦਾ ਕੀਤੀ, ਇੰਨਾ ਅਨਾਜ ਪੈਦਾ ਕੀਤਾ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਸਾਡੇ ਪੰਜਾਬੀ ਬੋਲਦੇ ਇਲਾਕੇ, ਸਾਡੇ ਸਿੱਖ ਕਿਸਾਨ ਉੱਥੇ ਵਸਦੇ ਸੀ। ਔਰ ਅੱਜ ਉਸ ਮੰਗਤੇ ਦੇਸ਼ ਨੂੰ ਦਾਤਾ ਦੇਸ਼ ਬਣਾਇਆ, ਜਿਹੜਾ ਅੱਜ ਸਮੁੰਦਰਾਂ ਵਿੱਚ ਅਨਾਜ ਰੋੜਦਾ ਹੈ। ਤੇ ਸ਼ਾਇਰ ਨੇ ਤਾਨਾ ਮਾਰਿਆ ਕਿ ਐ ਦਿੱਲੀਏ, ਤੂੰ ਤੇ ਸਾਨੂੰ ਪੰਜਾਬ ਚੋਂ ਉਖੇੜਨ ਦੀ ਕੋਸ਼ਿਸ਼ ਕਰਦੀ ਹੈ। ਹੁਣ ਸਾਨੂੰ ਮਾਣ ਹੈ ਸਾਡੇ ਧੀਆਂ ਪੁੱਤਰਾਂ ਨੇ, ਜਿਨ੍ਹਾਂ ਨੇ ਵਰਲਡ ਵਿੱਚ, ਦੁਨੀਆ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਇੰਗਲੈਂਡ ਵਿੱਚ, ਨਿਊਜ਼ੀਲੈਂਡ, ਇਟਲੀ, ਫਰਾਂਸ, ਦੁਨੀਆ ਵਿੱਚ ਜਾ ਕੇ ਆਪਣੇ ਆਪ ਨੂੰ ਐਡਾ ਸਥਾਪਿਤ ਕੀਤਾ ਹੈ ਕਿ ਉਹ ਉਹ ਜਿਹੜੇ ਯੋਧੇ ਹਨ, ਉਹਨਾਂ ਦੇ ਸਿਰ ਤੇ ਅੱਜ ਸਾਡੀ ਕੌਮ ਜਿਹੜੀ ਹੈ ਵੱਡੇ ਸੰਘਰਸ਼ ਚਲਾ ਰਹੀ ਹੈ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇੰਜ ਬੇਨਤੀ ਕਰ।
ਬਹਾਨੇ ਬਹਾਨੇ ਨਾਲ ਪੰਜਾਬ ਨੂੰ ਉਜਾੜਦੀ ਰਹੀ ਨੀ, ਸਾਡੇ ਗਲਾਂ ਵਿੱਚ ਟਾਇਰ ਬਾਬਾ ਸਾੜਦੀ ਰਹੀ। ਬਹਾਨੇ ਬਹਾਨੇ ਨਾਲ ਪੰਜਾਬ ਨੂੰ ਉਜਾੜਦੀ ਰਹੀ ਨੀ, ਸਾਡੇ ਗਲਾਂ ਵਿੱਚ ਟਾਇਰ ਬਾਬਾ ਸਾੜਦੀ ਰਹੀ।
ਸਾਨੂੰ ਫੜ ਫੜ ਜੇਲ੍ਹਾਂ ਵਿੱਚ ਤਾੜਦੀ ਰਹੀ, ਫੜ ਫੜ ਜੇਲ੍ਹਾਂ ਵਿੱਚ ਤਾੜਦੀ ਰਹੀ ਨੀ, ਲੋਕ ਅਜੇ ਵੀ ਨਹੀਂ ਖੁੱਲੇ।
ਦਿੱਲੀ ਤੂੰ ਸਾਨੂੰ ਜੜ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਦਿੱਲੀ ਤੂੰ ਸਾਨੂੰ ਜੜ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਬਹਾਨੇ ਬਹਾਨੇ ਨਾਲ ਪੰਜਾਬ ਨੂੰ ਉਜਾੜਦੀ ਰਹੀ ਨੀ, ਸਾਡੇ ਗਲਾਂ ਵਿੱਚ ਟਾਇਰ ਬਾਬਾ ਸਾੜਦੀ ਰਹੀ। ਬਹਾਨੇ ਬਹਾਨੇ ਨਾਲ ਪੰਜਾਬ ਨੂੰ ਉਜਾੜਦੀ ਰਹੀ ਨੀ, ਸਾਡੇ ਗਲਾਂ ਵਿੱਚ ਟਾਇਰ ਬਾਬਾ ਸਾੜਦੀ ਰਹੀ।
ਸਾਨੂੰ ਫੜ ਫੜ ਜੇਲ੍ਹਾਂ ਵਿੱਚ ਤਾੜਦੀ ਰਹੀ ਨੀ, ਲੋਕ ਅਜੇ ਵੀ ਨੀ ਖੁੱਲੇ।
ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚੇ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚੇ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਭਾਵੇਂ ਇਟਲੀ ਫਰਾਂਸ ਦੇਖ ਲਾ ਤੂੰ ਨਿਊਜ਼ੀਲੈਂਡ, ਭਾਵੇਂ ਦੇਖ ਲਾ ਕੈਨੇਡਾ ਅਮਰੀਕਾ ਇੰਗਲੈਂਡ।
ਪਿੱਛੇ ਤੋਂ ਬਗੈਰ ਨਾ ਬਣਨ ਸਰਕਾਰਾਂ, ਵੱਡੇ ਵੱਡੇ ਅਹੁਦੇ ਸਾਂਭ ਲੈਣ ਸਿੰਘਾਂ ਸਰਦਾਰਾਂ।
ਭਾਵੇਂ ਇਟਲੀ ਫਰਾਂਸ ਦੇਖ ਲਾ ਤੂੰ ਨਿਊਜ਼ੀਲੈਂਡ, ਭਾਵੇਂ ਦੇਖ ਲਾ ਕੈਨੇਡਾ ਅਮਰੀਕਾ ਇੰਗਲੈਂਡ।
ਪਿੱਛੇ ਤੋਂ ਬਗੈਰ ਨਾ ਬਣਨ ਸਰਕਾਰਾਂ, ਵੱਡੇ ਵੱਡੇ ਅਹੁਦੇ ਸਾਂਭ ਲੈਣ ਸਿੰਘਾਂ ਸਰਦਾਰਾਂ।
ਕੋਈ ਮੰਤਰੀ ਕੋਈ ਜੱਜ ਕੋਈ ਬਣ ਕੇ ਵਕੀਲ, ਕੋਈ ਹੋ ਜੇ ਗੁਸਤਾਖੀ ਸੌਰੀ ਕਰਦੇ ਅਪੀਲ।
ਓਏ ਉੱਥੇ ਸੁਣੀ ਜਾਂਦੀ ਆ ਨੀ ਹਰ ਇੱਕ ਦੀ ਅਪੀਲ, ਗੱਲ ਤੱਕੜੀ ਤੇ ਤੁਲੇ।
ਦਿੱਲੀ ਤੂੰ ਸਾਨੂੰ ਜੜ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਦਿੱਲੀ ਤੂੰ ਸਾਨੂੰ ਜੜ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ।
ਸਾਡੇ ਘਰਾਂ ਵਿੱਚ ਨਿੱਤ ਸੁੱਖੇ ਜਿੰਦੇ ਜੰਮਦੇ ਨੀ, ਜਿਹੜੇ ਆਉਣ ਵਾਲੇ ਰਹਿੰਦੇ ਨੇ ਤੂਫਾਨ ਥੰਮਦੇ।
ਅਸੀਂ ਪਾਲੇ ਨੇ ਦਿਲਾਵਰ ਹਵਾਰੇ ਰਾਜੋਆਣੇ, ਸਾਡੇ ਪੱਥੇ ਭਰੇ ਤੀਰ ਤੈਥੋਂ ਝੱਲੇ ਨਹੀਂ ਓ ਜਾਣੇ।
ਸਾਡੇ ਘਰਾਂ ਵਿੱਚ ਨਿੱਤ ਸੁੱਖੇ ਜਿੰਦੇ ਜੰਮਦੇ ਨੀ, ਜਿਹੜੇ ਆਉਣ ਵਾਲੇ ਰਹਿੰਦੇ ਨੇ ਤੂਫਾਨ ਥੰਮਦੇ।
ਅਸੀਂ ਪਾਲੇ ਨੇ ਦਿਲਾਵਰ ਹਵਾਰੇ ਰਾਜੋਆਣੇ, ਸਾਡੇ ਪੱਥੇ ਭਰੇ ਤੀਰ ਤੈਥੋਂ ਝੱਲੇ ਨਹੀਂ ਓ ਜਾਣੇ।
ਅਸੀਂ ਵਾਰਸ ਬੇਅੰਤ ਸਤਵੰਤ ਕੇਰਦੇ ਨੀ, ਜਿਹੜੇ ਰਾਜੇ ਰਾਣਿਆਂ ਦੀ ਪੁੱਠੀ ਚੱਕੀ ਫੇਰਦੇ।
ਜਿਹੜੇ ਘਰੇ ਜਾ ਕੇ ਆਪਣਾ ਸ਼ਿਕਾਰ ਕਰਦੇ, ਉਹ ਬਦਲੇ ਨਾ ਭੁੱਲੇ।
ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਅਸੀਂ ਇੰਦਰਾ ਬਿਮਾਰੀ ਬਿਲਦਾ ਬੁੱਚੜ ਅਡਾਇਆ, ਜਾ ਕੇ ਜਰਨਲ ਵੈਦਿਆਂ ਨੂੰ ਪੂਨੇ ਵਿੱਚ ਢਾਇਆ।
ਹੱਥ ਪੀਣੀਆਂ ਜੋਕਾਂ ਨੂੰ ਅਸੀਂ ਮਲ ਦਿੰਨੇ ਆ, ਉਹ ਫੁੱਲੇ ਵਰਗਿਆਂ ਨੂੰ ਤੇਲ ਵਿੱਚ ਤਲ ਦਿੰਨੇ ਆ।
ਅਸੀਂ ਇੰਦਰਾ ਬਿਮਾਰੀ ਬਿਲਦਾ ਬੁੱਚੜ ਅਡਾਇਆ, ਜਾ ਕੇ ਜਰਨਲ ਵੈਦਿਆਂ ਨੂੰ ਪੂਨੇ ਵਿੱਚ ਢਾਇਆ।
ਹੱਥ ਪੀਣੀਆਂ ਜੋਕਾਂ ਨੂੰ ਅਸੀਂ ਮਲ ਦਿੰਨੇ ਆ, ਉਹ ਫੁੱਲੇ ਵਰਗਿਆਂ ਨੂੰ ਤੇਲ ਵਿੱਚ ਤਲ ਦਿੰਨੇ ਆ।
ਨਾਲੇ ਜਗਤ ਨਰੈਣ ਦੀ ਲਵਾਦੀ ਸਿੰਘਾ ਗੱਭ, ਜਿਹੜਾ ਜੱਗ ਬਾਣੀ ਅੱਗ ਬਣ ਬਣ ਲਾਉਂਦਾ ਅੱਗ।
ਸ਼ੇਰਾਂ ਮੂਹਰੇ ਕਿੱਥੇ ਖੜਨਾ ਸੀ ਭੇਡਾਂ ਵਾਲਾ ਬੱਗ, ਸਾਡੇ ਬੰਦਿਆਂ ਜੁਰਲੇ।
ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਦਿੱਲੀ ਤੂੰ ਸਾਨੂੰ ਜੜ੍ਹੋਂ ਪੱਟਣ ਦੀ ਸੋਚ, ਸਾਡੇ ਕੇਸਰੀ ਨਿਸ਼ਾਨ ਸੰਸਾਰ ਉੱਤੇ ਝੁੱਲੇ। ਤੇਰੇ ਲੋਕ ਸਾਨੂੰ ਆਖਦੇ ਨੇ ਖਾਲਿਸਤਾਨੀ, ਸਾਡੇ ਸਿਰ ਦਸਤਾਰ।